ਕੀ ਤੁਹਾਡੀ ਵੀ ਛਾਤੀ ਦੇ ਵਿੱਚ ਜਲਨ ਹੁੰਦੀ ਹੈ, ਜੋ ਕਿ ਅ, ਤੁਹਾਨੂੰ ਕਾਫੀ ਪਰੇਸ਼ਾਨ ਕਰਦੀ ਹੈ, ਪਰ ਇਸ ਤੋਂ ਤੁਸੀਂ ਛੁਟਕਾਰਾ ਕਿਵੇਂ ਪਾ ਸਕਦੇ ਹੋ? ਇੱਕ ਖਾਸ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ। Khabarwaale TV ਦੇ ਉੱਤੇ ਸਿਹਤ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਰੋਜ਼ਾਨਾ ਸਾਂਝੀਆਂ ਕਰਦੇ ਹਾਂ ਤੇ ਇਹ ਵੀ ਜਾਣਕਾਰੀ ਤੁਹਾਡੇ ਸਿਹਤ ਨਾਲ ਜੁੜੀ ਹੋਈ ਹੈ, ਤੁਹਾਡੇ ਸਰੀਰ ਦੇ ਨਾਲ ਜੁੜੀ ਹੋਈ ਹੈ, ਜੋ ਅਕਸਰ ਕਿਸੇ ਨਾ ਕਿਸੇ ਵਿਅਕਤੀ ਦੇ ਵਿੱਚ ਇਹ ਬਿਮਾਰੀ, ਇਹ ਸਮੱਸਿਆ ਜ਼ਰੂਰ ਹੁੰਦੀ ਹੈ। ਅਕਸਰ ਤੁਸੀਂ ਮਸਾਲੇਦਾਰ ਖਾਣਾ ਖਾਂਦੇ ਹੋ ਜਾਂ ਫਿਰ ਭੁੱਖੇ ਰਹਿੰਦੇ ਹੋ ਤੇ ਉਸ ਤੋਂ ਬਾਅਦ ਤੁਹਾਡੀ ਛਾਤੀ ਦੇ ਵਿੱਚ ਤੁਹਾਨੂੰ ਅ, ਜੋ ਕਿ ਜਲਨ ਮਹਿਸੂਸ ਹੁੰਦੀ ਹੈ, ਛਾਤੀ ਸਾੜ ਦਿੰਦੀ ਹੈ, ਤਾਂ ਉਸ ਤੋਂ ਤੁਸੀਂ ਰਾਹਤ ਕਿਵੇਂ ਪਾ ਸਕਦੇ ਹੋ? ਤਾਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਠੰਡਾ ਦੁੱਧ। ਜੀ ਹਾਂ, ਠੰਡਾ ਦੁੱਧ ਪੇਟ ਦੇ ਵਿੱਚ ਜਾ ਕੇ ਐਸਿਡ ਨੂੰ ਤੁਰੰਤ ਸ਼ਾਂਤ ਕਰਦਾ ਹੈ। ਇਸ ਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਹੈ, ਜੋ ਕਿ ਐਸਿਡ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈ। ਇੱਕ ਗਲਾਸ ਠੰਡਾ ਦੁੱਧ ਬਿਨਾਂ ਖੰਡ ਤੋਂ ਹੌਲੀ-ਹੌਲੀ ਪੀਓ। ਜੇਕਰ ਲੋੜ ਹੋਵੇ ਤਾਂ ਤੁਸੀਂ ਇਸ ਨੂੰ ਦਿਨ ਦੇ ਵਿੱਚ ਦੋ ਵਾਰੀ ਵੀ ਪੀ ਸਕਦੇ ਹੋ। ਫਿਰ ਆਉਂਦਾ ਹੈ ਸੌਂਫ। ਜੀ ਹਾਂ, ਸੌਂਫ ਦੇ ਵਿੱਚ ਐਂਟੀ ਐਸਿਡ ਗੁਣ ਹੁੰਦੇ ਨੇ, ਜੋ ਕਿ ਪੇਟ ਦੀ ਜਲਣ ਅਤੇ ਗੈਸ ਨੂੰ ਘਟਾਉਂਦੇ ਨੇ। ਇਹ ਪਾਚਨ ਕਿਰਿਆ ਨੂੰ ਵੀ ਸੁਧਾਰਦਾ ਹੈ ਤੇ ਇੱਕ ਚਮਚ ਸੌਂਫ ਚਬਾਓ ਜਾਂ ਫਿਰ ਸੌਂਫ ਦਾ ਪਾਣੀ ਬਣਾ ਕੇ ਪੀਓ ਤੇ ਇਸ ਦੇ ਲਈ ਸੌਂਫ ਨੂੰ ਰਾਤ ਭਰ ਭਿਗੋ ਦਿਓ ਤੇ ਇਸ ਨੂੰ ਛਾਣ ਕੇ ਸਵੇਰੇ ਪੀ ਲਿਓ। ਇਸ ਦੇ ਹੋਰ ਵੀ ਸਰੀਰ ਨੂੰ ਬਹੁਤ ਸਾਰੇ ਅ, ਜਿਹੜੇ ਕਿ ਫਾਇਦੇ ਹੋ ਸਕਦੇ ਨੇ। ਫਿਰ ਆਉਂਦੇ ਨੇ ਅਦਰਕ। ਜੀ ਹਾਂ, ਅਦਰਕ ਦੇ ਵਿੱਚ ਸਾੜ ਵਿਰੋਧੀ ਗੁਣ ਹੁੰਦੇ ਨੇ, ਜੋ ਪੇਟ ਦੀ ਸੋਜ ਅਤੇ ਜਲਨ ਨੂੰ ਸ਼ਾਂਤ ਕਰਦੇ ਨੇ। ਅਦਰਕ ਦੀ ਪਤਲੀ ਅ, ਜੋ ਕਿ ਸਲਾਈਸ ਨੂੰ ਗਰਮ ਪਾਣੀ ਦੇ ਵਿੱਚ ਪੰਜ ਮਿੰਟ ਲਈ ਉਬਾਲੋ ਅਤੇ ਫਿਰ ਕੋਸਾ ਪਾਣੀ ਪੀ ਲਓ। ਫਿਰ ਆਉਂਦਾ ਹੈ ਕੇਲਾ। ਇਹ ਕਿਵੇਂ ਲਾਭਦਾਇਕ ਹੋ ਸਕਦਾ ਹੈ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਕੇਲਾ ਪੇਟ ਦੇ ਵਿੱਚ ਇੱਕ ਨੈਚੁਰਲ ਕਵਰਿੰਗ ਬਣਾਉਂਦਾ, ਜੋ ਕਿ ਐਸਿਡ ਪੇਟ ਦੀ ਲਾਈਨਿੰਗ ਨੂੰ ਨੁਕਸਾਨ ਨਾ ਪਹੁੰਚਾਵੇ। ਇਸ ਦਿਨ ਦੇ ਵਿੱਚ ਦੋ ਵਾਰ ਇੱਕ ਪੱਕਿਆ ਹੋਇਆ ਕੇਲਾ ਖਾਓ, ਤਰਜੀਹ ਤੌਰ ਦੇ ਉੱਤੇ ਖਾਲੀ ਪੇਟ ਨਹੀਂ। ਸਭ ਤੋਂ ਹੁਣ ਗੱਲ ਕਰਦੇ ਹਾਂ ਐਲੋਵੇਰਾ ਜੂਸ ਦੀ। ਜੀ ਹਾਂ, ਐਲੋਵੇਰਾ ਜੂਸ ਸਰੀਰ ਦੀ ਗਰਮੀ ਅਤੇ ਐਸਿਡਿਟੀ ਨੂੰ ਘਟਾਉਂਦਾ ਹੈ ਤੇ ਪੇਟ ਨੂੰ ਠੰਡਾ ਕਰਦਾ ਹੈ। ਖਾਣੇ ਤੋਂ ਵੀਹ ਮਿੰਟ ਪਹਿਲਾਂ ਇੱਕ ਜਾਂ ਫਿਰ ਚਾਰ ਕੱਪ ਐਲੋਵੇਰਾ ਜੂਸ ਪੀਓ। ਸ਼ੁੱਧ ਅਤੇ ਬਿਨਾਂ ਸ਼ੱਕਰ ਵਾਲਾ ਜੂਸ ਪੀਓ। ਫਿਰ ਆਉਂਦਾ ਹੈ ਤੁਲਸੀ ਦੇ ਪੱਤੇ। ਤੁਲਸੀ ਦਾ ਪੱਤੇ ਤਾਂ ਘਰ ਦੇ ਵਿੱਚ ਹਰ ਇੱਕ ਗ੍ਰਹਿਣੀ ਨੂੰ ਪਤਾ ਹੋਵੇਗਾ ਕਿ ਤੁਲਸੀ ਦੇ ਪੱਤੇ ਤੁਹਾਡੇ ਲਈ ਕਿੰਨੇ ਲਾਭਦਾਇਕ ਹੋ ਸਕਦੇ ਨੇ, ਕਿੰਨੇ ਫਾਇਦੇਮੰਦ ਹੋ ਸਕਦੇ ਨੇ, ਕਿਉਂਕਿ ਘਰ ਦੇ ਵਿੱਚ ਤੁਲਸੀ ਦੇ ਪੱਤੇ ਤਾਂ ਤੁਲਸੀ ਦਾ ਪੌਦਾ ਹਰ ਕਿਸੇ ਦੇ ਘਰ ਦੇ ਵਿੱਚ ਲੱਗਿਆ ਹੁੰਦਾ ਹੈ, ਪਰ ਇਸ ਦੇ ਬਹੁਤ ਸਾਰੇ ਗੁਣ ਹੁੰਦੇ ਨੇ। ਤਾਂ ਤੁਲਸੀ ਦੇ ਵਿੱਚ ਐਂਟੀ ਐਸਿਡ ਗੁਣ ਹੁੰਦੇ ਨੇ, ਜੋ ਕਿ ਪਾਚਨ ਕਿਰਿਆ ਨੂੰ ਸਿਹਤਮੰਦ ਰੱਖਦੇ ਨੇ ਅਤੇ ਛਾਤੀ ਦੇ ਵਿੱਚ ਜਲਨ ਤੋਂ ਰਾਹਤ ਦਿੰਦੇ ਨੇ। ਚਾਰ ਤੁਲਸੀ ਦੇ ਪੱਤੇ ਚਬਾਓ ਜਾਂ ਫਿਰ ਤੁਸੀਂ ਤੁਲਸੀ ਦੀ ਚਾਹ ਬਣਾ ਕੇ ਪੀਓ। ਇਸ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਅ, ਜੇ ਦੱਸ ਦਈਏ ਘਰ ਦੇ ਵਿੱਚ ਜੇਕਰ ਤੁਸੀਂ ਚਾਹ ਵੀ ਬਣਾਉਂਦੇ ਹੋ ਤਾਂ ਵੀ ਯੂਜ਼ ਕਰ ਸਕਦੇ ਹੋ। ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਜੇਕਰ ਤੁਹਾਡੀ ਵੀ ਛਾਤੀ ਦੇ ਵਿੱਚ ਜਲਨ ਮਹਿਸੂਸ ਹੁੰਦੀ ਹੈ, ਸਾੜ ਵਾਂਗੂ ਫੀਲ ਮਹਿਸੂਸ ਹੁੰਦਾ ਹੈ, ਤਾਂ ਤੁਸੀਂ ਇਹ ਚੀਜ਼ਾਂ ਪੀ ਕੇ ਅ, ਤੁਸੀਂ ਰਾਹਤ ਜਿਹੜੀ ਕਿ ਪਾ ਸਕਦੇ ਹੋ ਤੇ ਤੁਹਾਨੂੰ ਕਾਫੀ ਆਰਾਮ ਵੀ ਮਿਲੇਗਾ।